ਹਾਂਜੀ ਮੈਨੂੰ ਭਜੀ ਆਪਣਾ ਨਾਮ ਦੱਸ ਕੇ ਤੇ ਕੀ ਮਸਲਾ ਆ ਕੀ ਵਿਸ਼ੇ ਨਾਲ ਸਾਨੂੰ ਪਰਗਰਸੇ ਜੋ ਕਿਤੋਂ ਰਹਾ ਸੀ ਕੀ ਮਸਲਾ ਜਿਹੜੀ ਆਈਟੀ ਪ੍ਰੈਸਿੰਗ ਹੋਈ ਭਾਜੀ ਜੇ ਮੈਂ ਲਾਇਆ ਇਹੋ ਜਿਹਾ ਵੀ ਐਸਾ ਜਿਹੜੇ ਕਾਰਵਾਈ ਹੋਈ ਹੈ ਜੀ ਆ ਕਿਹੜਾ ਥਾਣਾ ਸੀ ਇਹ ਲੋਕੋ ਤੇ ਕੀ ਹੋਇਆ ਕੀ ਤੁਹਾਡਾ ਕੀ ਇਹਨੇ ਪਹਿਲੇ ਕਿਰੇ ਹਮ ਡਰਾ ਤੁਮ ਕਾਇਆ ਵਾ ਤੇ ਸਾਡੇ ਬੰਦੇ ਨੂੰ ਹਾਰਸਮੈਂਟ ਕੀਤਾ ਨੇ 5 ਵਜੇ ਨੇ ਪਹੇ ਰਹੇ ਆ ਤੇ ਰਾਜ ਦਾਹੋ ਜੀ ਨੇ ਬੰਦੇ ਛੱਡਿਆ ਬਾਸ਼ੇ ਰਹੇ ਨੇ ਹੰਦਰਾ ਤੁੰ ਘਾਇਆ ਰੰਦਾ ਮੈਂ ਪਰਚਾ ਦੇ ਨੂੰ ਆ ਉਹ ਕਰ ਦੂ ਮੈਂ ਜੀ ਕਰ ਦੂਗਾ ਪੂਰੀ ਕੀਤੀ ਨੇ ਗੁੰਡਾ ਕਰ ਜੀ ਨੇ ਹਜੀ ਮੁੰਜੀ ਭਾਈ ਆਪਣਾ ਨਾਮ ਦੱਸ ਕੇ ਤੇ ਕੀ ਆ ਕੀ ਵਸੇਗਾ ਸਾਰੋ ਪਟੜ ਸਿੰਘ ਕਿਥੋਂ ਰਹਾ ਸੀ ਠਠੀ ਜੀ ਕੀ ਮਸਲਾ ਜਿਹੜੀ ਆਜੀ ਪ੍ਰੈਸਿੰਗ ਹੋਏਗੀ ਪਾਜੀ ਦੇ ਮਰਵਾ ਇਹੋ ਜਿਹਾ ਵੀ ਐਸਾ ਜਿਹੜੇ ਕਾਰ ਰਹੀ ਹੋਈ ਹੈ ਜੀ ਆ ਕਿਹੜਾ ਥਾਣਾ ਸੀ ਇਹ ਲੋਕੋ ਤੇ ਕੀ ਹੋਇਆ ਕੀ ਤੁਹਾਡਾ ਕੀ ਇਹ ਨੇ ਪਹਿਲੇ ਕਿਰੇ ਹਮ ਡਰਾ ਤੁੰ ਘਾਇਆ ਵਾ ਤੇ ਸਾਡੇ ਬੰਦਿਆਂ ਨੂੰ ਰਾਸਮਟ ਕੀਤਾ ਨੇ ਪੰਜਵੇਂ ਜਣੇ ਪਹੇਜ ਆ ਤੇ ਰਾਜ ਮੇਰਾ ਨਾਮ ਹਰਦੀਪ ਸਿੰਘ ਆ ਜੀ ਵਾਸੀ 8816 ਕੀ ਮਸਲਾ ਜਿਹੜਾ ਤੁਸੀਂ ਅਜੇ ਕੰਪੋਨੈਂਟ ਕਰਦੇ ਭਾਜੀ ਇਹ ਗੱਲ ਇਹ ਨਹੀਂ ਆ ਵੀ ਮੈਂ ਨਾ ਪਰਸੋਂ ਆਪਣੇ ਰਿਸ਼ਤੇਦਾਰਾਂ ਦੇ ਮੇਰੇ ਘਰ ਆਏ ਸੇ ਦੋ ਜਣੇ ਤੇ ਮੈਂ ਹੋ ਰਿਸ਼ਤੇਦਾਰ ਤੇ ਮੈਂ ਆਪਣੇ ਰਿਸ਼ਤੇਦਾਰਾਂ ਦੇ ਗਿਆ ਬਰਾੜੀ ਪਿੰਡ ਮੈਂ ਜਦੋਂ ਬਰਾੜੀ ਪਿੰਡ ਗਿਆ ਤੇ ਉੱਥੇ ਮੇਰੇ ਦੋਸਤੇ ਦੋ ਮਿੱਤਰ ਖੜੇ ਆ ਤੇ ਉਹਨਾਂ ਦੇ ਘਰੇ ਗੱਡੀ ਰੇ ਉਹਨਾਂ ਗਿਆ ਵੀ ਤੇਰੇ ਦੋਸਤ ਇਤਰਾ ਖੜੇ ਆ ਗੱਲ ਬਾਤ ਆ ਤੇ ਥਾਣੇ ਵਾਲੇ ਛੱਡ ਨਹੀਂ ਦਿਆ ਐਸ ਐਚਓ ਤੇ ਜਾਣੀ ਉਹਾਨੂੰ ਲਾਰੇ ਦੇ ਲਾਰਾ ਲਾਉਂਦੇ ਆ ਜੀ ਹੁਣ ਛੜਦਾ ਘੜੀ ਨੂੰ ਛੜਦਾ ਤੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਪਿੱਛੇ ਜਾਨੇ ਕੋਈ ਚੱਕਰ ਨਹੀਂ ਬਾਜੀ ਮੈਂ 5:30 ਵਜੇ ਨਾ ਐਸਐਚਓ ਸਾਹਮਣੂ ਫੋਨ ਲਿਆ ਮੈਂ ਪਹਿਲਾਂ ਵੀ ਇੱਕ ਦੋ ਵਾਰ ਹੀ ਮਿਲਿਆ ਉਹਨਾਂ ਨੂੰ ਐਸਐਚਓ ਸਾਹਿਬ ਬਲਕਾਰ ਸਿੰਘ ਅੱਛਾ ਇਹ ਲੋਕ ਹੋ ਗਿਆ ਨੇ ਤੇ ਮੇਰੇ ਫੋਨ ਦੇ ਵਿੱਚ ਉਹਨਾਂ ਦਾ ਨੰਬਰ ਵੀ ਹੈਗਾ ਵਾ ਮੈਨੂੰ ਫੋਨ ਵੀ ਮੈਂ ਉਹਨਾਂ ਨਾਲ ਮੇਰੀ ਗੱਲ ਵੀ ਹੁੰਦੀ ਆ ਤੇ ਬਾਜੀ ਜਦੋਂ 5:30 ਵਜੇ ਉਹਨਾਂ ਨਾਲ ਮੇਰੀ ਗੱਲ ਹੋਈ ਤਾਂ ਉਹਨਾਂ ਮੇਰੇ ਕੋਲ 10000 ਦੀ ਮੰਗ ਕੀਤੀ ਮੈਂ ਇਹਨਾਂ ਨੂੰ ਕਿਹਾ ਵੀ ਸਰ ਜੀ ਕੋਈ ਚੱਕਰ ਨਹੀਂ ਉਹਨਾਂ ਕਹੇ ਗਾਕਾ ਜੀ ਤੂੰ ਬਾਹਰੋਂ ਆਇਆ ਹੈ ਸਾਡੇ ਨੇ ਕੀ ਦਾ ਉਹ ਪਾਜੀ ਕੋਈ ਪਰਚਾ ਆਇਆ ਵਾ ਅੱਛਾ ਜੀ ਦੋ ਪਾਰਟੀਆਂ ਪਹਿਲਾਂ ਸਾਡੀ ਪਾਰਟੀ ਨੇ ਪਰਚਾ ਕਰਾਇਆ ਵਾ ਮੁੜ ਕੇ ਨੇ ਐਸਐਚਓ ਨੇ ਉਹਨਾਂ ਨੂੰ ਪਹੇ ਲੈ ਕੇ ਕਰਾਸ ਬੰਦੇ ਹੱਡੇ ਦੇ ਪਰਚਾ ਕੀਤਾ ਵਾ ਕਰਾਸ ਨੇ ਪਰਚਾ ਹੱਡੇ ਦੇ ਕਰਕੇ 5:30 ਵਜੇ ਦੀ ਗੱਲ ਆ ਇਹ ਲੜਾਈ ਝਗੜੇ ਦਾ ਕੋਈ ਮਾਮਲਾ ਜੇ ਜੇ ਪਤਾ ਨਹੀਂ ਪੱਕਾ ਹੋਇਆ ਕਿ ਨਹੀਂ ਹੋਇਆ ਬੰਦੇ ਕਿਉਂ ਵੀ ਦੋ ਤਰ੍ਹਾਂ ਦੇ ਕੋਈ ਵੀ ਨਹੀਂ ਫੜਿਆ ਐਸਐਚਓ ਨੇ ਫੜ ਕੇ ਛੱਡ ਦਿੰਦਾ ਫੜ ਕੇ ਛੱਡ ਦਿੰਦਾ ਇਹ ਸਰ ਜੀ ਗੱਲ ਨਹੀਂ ਵੀ ਜਦੋਂ ਮੈਂ ਐਸੇ ਚੋਨਾ ਗੱਲ ਕੀਤੀ ਤਾਂ ਉਹਨਾਂ ਕਿਹਾ ਵੀ ਮੰਗ ਮੇਰੇ ਕੋਲ 10000 ਦੀ ਕੀਤੀ ਉਹਨਾਂ ਨੇ ਮੈਂ ਕਿਹਾ ਚਲੋ ਸਰ ਜੀ ਮੇਰੇ ਦੋਸਤ ਛੱਡ ਦਿਓ ਕੋਈ ਚੱਕਰ ਨਹੀਂ ਮੈਂ 10000 ਰੁਪਏ ਦੇਣ ਨੂੰ ਤਿਆਰ ਹਾਂ ਕੋਈ ਗੱਲ ਨਹੀਂ ਮੰਗਦਾ ਉਹ ਤਰਾ 20000 ਹੀ ਮੈਂ ਕਿਹਾ ਸਰ ਜੀ ਮੈਂ 10 ਹੀ ਦੇ ਸਕਦਾ ਭਾਜੀ ਮੈਂ ਉੱਥੇ ਰੋਡ ਤੇ ਚੱਕਰ ਵੀ ਲਾਉਂਦਾ ਰਿਹਾ ਤੁਸੀਂ ਵੇਖ ਸਕਦੇ ਤੇ ਸੀਸੀ ਕੈਮਰੇ ਮੈਂ ਪੈਸੇ ਲੈਣ ਦੇ ਮਾਰੇ ਮੁਰਖੇ ਮੈਨੂੰ ਮੇਰੇ ਕੋਲ ਏਡੀਐਮ ਕਾਰਡ ਸੀ ਮੇਰੇ ਕੋਲ ਪੈਸੇ ਨਹੀਂ ਹੈਗੇ ਮੈਂ ਏਡੀਐਮ ਕਾਰਡ ਚੋਂ ਪੈਸੇ ਵੀ ਕਢਾਇਆ ਹੈ ਮੁੜ ਕੇ ਐਸਐਚਰ ਮੈਂ ਥਾਣੇ ਜਾ ਕੇ ਫੋਨ ਕੀਤਾ ਮੈਂ ਕਿਹਾ ਸਰ ਜੀ ਤੁਹਾਡਾ ਕੰਮ ਹੋ ਗਿਆ ਇਹਨੇ ਕਿਹਾ ਵੀ ਤੈਨੂੰ ਬੰਦਾ ਮਿਲ ਪੈਂਦਾ ਥਾਣੇ ਦੇ ਬਾਹਰ ਹੀ ਮੇਰਾ ਕਰੀਬੀ ਬੰਦਾ ਉਹ ਥਾਣੇ ਦੇ ਕੈਮਰੇ ਲੱਗੇ ਆ ਪਾਜੀ ਮੈਂ ਥਾਣੇ ਦੇ ਬਾਹਰ ਆਇਆ ਸਿਵਲ ਵਰਦੀ ਦੇ ਵਿੱਚ ਹੀ ਬੰਦਾ ਉਹਨੇ ਮੇਰੇ ਕੋਲ 10000 ਰੁਪਿਆ ਲਿਆ ਤੇ ਐਸਐਚਰ ਮੈਂ ਫੇਰ ਫੋਨ ਲਾਇਆ ਇਹ ਉਹਨਾਂ ਨੇ ਇੰਨੀ ਗੱਲ ਮੈਨੂੰ ਕਹੀ ਆ ਵੀ ਕਾਕਾ ਤੂੰ ਜਾ ਤੇਰੇ ਬੰਦੇ ਮਗਰੇ ਆ ਗਏ ਪਾਜੀ ਮੈਂ ਫੇਰ ਆਪਣੀ ਰਿਸ਼ਤੇਦਾਰਾਂ ਦੇ ਘਰ ਚਲੇ ਗਿਆ ਮੈਂ ਜਦੋਂ ਮੈਂ ਰਿਸ਼ਤੇਦਾਰਾਂ ਦੇ ਘਰ ਚਲੇ ਗਿਆ ਮੈਂ ਇਹਨੂੰ ਮੈਂ ਫੇਰ ਫੋਨ ਲਾਇਆ ਘੰਟੇ ਬਾਅਦ ਮੈਂ ਭਾਜੀ ਫੇਰ ਅੱਧੇ ਘੰਟੇ ਬਾਅਦ ਲਾਇਆ ਇਹਨਾਂ ਮੇਰਾ ਫੋਨ ਹੀ ਚੁੱਕਿਆ ਦੋਰੀ ਫੇਰ ਮੈਂ 8 ਵਜੇ ਫੋਨ ਲਾਇਆ ਫੇਰ ਨਹੀਂ ਇਹਨਾਂ ਮੇਰਾ ਫੋਨ ਚੁੱਕਿਆ ਸਰ ਜੀ ਬਾਅਦ ਮੈਂ 9:30 ਵਜੇ ਖਾਣੇ ਦੇ ਵਿੱਚ ਗਿਆ ਸੀ ਸੀਸੀ ਕੈਮਰੇ ਦੀ ਚੈੱਕ ਕਰ ਸਕਦੇ ਮੈਂ ਫੋਨ ਕੀਤਾ ਮਗਾ ਸਰ ਜੀ ਅਸੀਂ ਜੋ ਤਹਾਂ ਕਿਹਾ ਸੀ ਤੁਹਾਡੇ ਤਾਬਿਆਂ ਦਾ ਰਹੇ ਸਾਡੇ ਬੰਦੇ ਦੇ ਦੇ ਦਿਓ ਇਹ ਆਂਦਾ ਤੈਨੂੰ ਬੰਦੇ ਦੀ ਮੈਂ ਦੇਣੀ ਹੈਗੀ ਮੈਂ ਕਿਹਾ ਸਰ ਜੀ ਚਲੋ ਕੋਈ ਗੱਲ ਨਹੀਂ ਮੈਂ ਕਿਹਾ ਸਵੇਰੇ ਹੀ ਫਿਰ ਸਾਹ ਦੇ ਪੇਸ਼ ਹੋਵਾਂਗੇ ਕੋਈ ਚੱਕਰ ਨਹੀਂ ਹੜ ਨਾ ਨਜਾਇਜ਼ ਹੁੰਦੀ ਆ ਬਾਅਦ ਦਿਨਾਂ 10-15 ਮਿੰਟ ਪਹਿਲੇ ਇਹਨਾਂ ਦਾ ਫੇਰ ਫੋਨ ਆ ਗਿਆ ਇਹ ਆਂਦੇ ਵੀ ਚਲ ਮੈਂ ਫੇਰ ਸਰਜੀ ਖਾਣੇ ਗਿਆ ਤੇ ਬੰਦੇ ਹੜੇ ਨੇ ਪੈਸੇ ਲੈ ਕੇ ਛੱਡ ਗਏ ਉਹਨੂੰ ਹਰਾਸਮੈਂਟ ਕੀਤਾ ਵਾ ਸਾਢੇ 5 ਵਜੇ ਮੈਂ ਪੈਸੇ ਦਿੱਤੇ ਆ 10 ਵਜੇ ਜਾ ਕੇ ਨੇ ਬੰਦੇ ਛੱਡੇ ਆ ਤੇ ਨੇ ਸਰਜੀ ਗਾੜੀ ਘੁਮੋ ਦਿੱਤੀ ਬਾਅਦ ਮੈਂ ਫੇਰ ਫੋਨ ਮਹਾ ਸਰਜੀ ਤੋਂ ਚੰਗੀ ਨਹੀਂ ਕੀਤੀ ਇਹਨੇ ਬਾਅਦ ਮੇ ਨਾਲ ਗਰਤ ਸ਼ਬਦਾਂ ਲਈ ਵਰਤੀ ਆ ਇਹਨੇ ਕਿਹਾ ਵੀ ਮੈਂ ਐਸਐਚਓ ਲੱਗਾ ਇੱਥੇ ਇੰਨੇ ਪਿੰਡਾਂ ਦਾ ਤੂੰ ਕੌਣ ਐ ਮੇਰੇ ਨਾਲ ਵੱਧ ਘੱਟ ਗੱਲ ਕੀਤੀ ਉਹਨੇ ਕਿਹਾ ਤੇਰੇ ਤੇ ਮੈਂ ਉਹਨੇ ਪਰਚਾ ਕੱਢ ਸਕਦਾ ਇਸੇ ਟਾਈਮ ਤੇ ਸਰਜੀ ਮੈਂ ਚੁੱਪ ਕਰਕੇ ਘਰ ਨੂੰ ਆ ਗਿਆ ਮੈਂ ਅਗਲੇ ਦਿਨ ਕੋਈ ਗੱਲ ਨਹੀਂ ਕੀਤੀ ਇਹ ਫੇਰ ਬੰਦਿਆਂ ਨੂੰ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਸਰ ਜੀ ਅਕੇ ਬਾਰਡਰ ਏਰੀਆ ਦੇ ਵਿੱਚ ਲੱਗਾ ਤੁਹਾਨੂੰ ਪਤਾ ਨਸ਼ਿਆਂ ਦਾ ਕਿੰਨਾ ਜੇ ਅੱਜ ਇਹਨੇ ਮੇਰੇ ਤੋਂ ਇਨੇ ਪੈਸੇ ਲਿਆ ਆ ਆ ਮੁੰਡਾ ਗਵਾਹ ਆ ਇਹ ਨੂੰ ਇਹ ਮੇਰੇ ਨਾਲ ਸੀ ਗੱਡੀ ਦੇ ਵਿੱਚ ਇਹ ਨੂੰ ਪੁੱਛ ਲੇ ਵੀ 10000 ਰੁਪਇਆ ਦਿੱਤਾ ਇਹ ਨੂੰ ਕੋ ਨਹੀਂ ਦਿੱਤਾ ਸਾਡੇ ਪੈਸੇ ਇਹਨੇ ਦੇ ਕੇ ਵੀ ਇਹਨੂੰ ਖੱਜਲ ਖਰਾਬੀ ਕੀਤੀ ਆ ਤੇ ਇੱਕ ਬਾਰਡਰ ਏਰੀਆ ਵਾ ਨਸ਼ਿਆਂ ਦਾ ਤੁਹਾਨੂੰ ਪਤਾ ਵੀ ਕਿੰਨਾ ਮੁੱਦਾ ਚੱਲਣ ਲਿਆ ਭਾਜੀ ਹੋ ਸਕਦਾ ਕੋਈ ਨਾ ਕੋਈ ਕੇਸ ਹੁੰਦਾ ਰਹਿੰਦਾ ਹੋ ਸਕਦਾ ਉਹਨਾਂ ਨੂੰ ਵੀ ਪੈਸੇ ਲੈ ਕੇ ਛੱਡਦਾ ਹੋਵੇ ਬਾਕੀ ਭਾਜੀ ਮੇਰੇ ਤੋਂ ਸਬੂਤ ਹੋਰ ਵੀ ਹੈਗੇ ਆ ਮੈਂ ਇਕੱਠੇ ਧਿਆਨ ਕਰਨ ਨੂੰ ਵੀ ਮੈਂ মিডিਆ ਦੇ ਵਿੱਚ ਹੀ ਲਿਆ ਕੇ ਰੱਖੂੰਗਾ ਕੋਈ ਨਹੀਂ ਪ੍ਰੋਬਲਮ ਕੰਮ ਮੈਂ ਬਾਹਰ ਹਾਂ ਇੱਕ ਵਾਰ ਮੰਗ ਇਹੋ ਕਰਦੇ ਸਸਪੈਂਡ ਹੋਣਾ ਚਾਹੀਦਾ ਇੱਥੇ ਕਾਰਵਾਈ ਹੋਣੀ ਚਾਹੀਦੀ ਆ ਇਹਨੂੰ ਬਾਰਡਰ ਏਰੀਆ 'ਚ ਕੋਈ ਅਧਿਕਾਰ ਨਹੀਂ ਹੈਗਾ ਜੀ ਮੈਂ ਤੁਹਾਡੇ ਕਹਿਣ ਦਾ ਮਤਲਬ ਕੀ ਜੇਕਰ ਅਨਲੋਪੋ ਕੇ ਥਾਣੇ 'ਤੇ ਜੇ ਕੋਈ ਬਕਤਾਂ ਹੋਵੇ ਤਾਂ 10000 ਦੇ ਵਿੱਚ ਖਾਰੇ ਹੋ ਸਕਦਾ ਹੋ ਜਾਊਗਾ ਜੀ ਪੈਸੇ ਦੋ ਕਿਉਂ ਨਹੀਂ ਹੋਊਗਾ ਉਹਦੇ ਵਾਜਾ ਮਾਰਨਦਿਆਂ ਨੂੰ ਫੋਨ ਕਰੋਨੇ ਕਿ ਨਾ ਉਹ ਉਹਨੇ ਬੰਦੇ ਰੱਖੇ ਪਾਸੇ ਉਸੇਲੇ ਉਹਨੂੰ ਮਿਲ ਕੇ ਪੈਸੇ ਦੋ ਕੋਈ ਰਿਪੋਰਟਿੰਗ ਵਗੈਰਾ ਹੈਗੀ ਹੈ ਜਿਹੜੀ ਅਸਲਦਨ ਕਾਰਵਾਈ ਵਾਦੀ ਰਿਕਾਰਡਿੰਗ ਨਹੀਂ ਮੇਰੇ ਫੋਨ ਤੇ ਲੱਗੀ ਮੈਂ ਸੋਚਿਆ ਮੈਂ ਕਿਹਾ ਜੇ ਪੈਸੇ ਦੇ ਕੇ ਕੰਮ ਕਰਦੇ ਤੇ ਫਿਰ ਕਿਹੜੀ ਗੱਲ ਹੈ ਅਸੀਂ 10000 ਰੁਪਏ ਨੂੰ ਕੋਲ ਮੈਨੂੰ ਪਤਾ ਹੁੰਦਾ ਮੈਂ ਰਿਕਾਰਡਿੰਗ ਕਰਦਾ ਜੀ ਤੇ ਤੁਸੀਂ ਵੇਖ ਸਕਦੇ ਜੇ ਮੇਰੀ ਫੋਨਾਂ ਦੇ ਗੱਲ ਉਹਦੇ ਨਾਲ ਹੁੰਦੀ ਹੈ ਕਿ ਨਹੀਂ ਤੇ ਸਰਦਿਆ ਨੇ ਕੋਈ ਨਸ਼ਾ ਕੀਤਾ ਸੀ ਮੇਨਾਂ ਨੇ ਮੇਰੀ ਸ਼ਾਨ ਦੇ ਖਿਲਾਫ ਬੋਲਿਆ ਹੈ ਤੇ ਗਲਤ ਬੋਲਿਆ ਹੈ ਮੈਂ ਇਸ ਵੇਰੇ ਐਸਐਸਪੀ ਸਾਹਦੇ ਵੀ ਪੇਸ਼ ਹੋਣਾ ਵਾ ਤੇ ਡੀਏਜੀ ਸਾਹਿਬ ਦੇ ਵੀ ਪੇਸ਼ ਹੋਣਾ ਉਹਨਾਂ ਦੇ ਧਿਆਨ ਚ ਮਾਮਲਾ ਲਿਆਉਣਾ ਉਹਤਰਾ ਮੈਂ ਐਸਐਸਪੀ ਸਾਹ ਨੂੰ ਵਟਸਐਪ ਆਪਣੀ ਰਿਪੋਰਟ ਕੀਤੀ ਆ ਉਹਨਾਂ ਦੇ ਮਾਮਲਾ ਵੀ ਧਿਆਨ ਚ ਲਿਆ ਜੇ ਨਾ ਹੋਈ ਤੇ ਅਸੀਂ ਥਾਣਾ ਬੰਦ ਕਰਾਂਗੇ ਜੀ ਮੈਂ ਕਿਸਾਨ ਪਾਰਟੀਆਂ ਨਾਲ ਗੱਲ ਕਰਕੇ ਕਿਸਾਨ ਜਥੇਬੰਦੀਆਂ ਨਾਲ ਤੇ ਇਹਦੇ ਬਾਰੇ ਨਾਰੇਬਾਜ਼ੀ ਕਰਾਂਗੇ ਇਸ ਤਰ੍ਹਾਂ ਦੇ ਬੰਦ ਕਰਾਂਗੇ ਜੀ ਕੰਮ ਇੱਥੇ ਗੁੰਡਾਗਰਦੀ ਪੂਰੀ ਆਉਂਦੀ ਨਸ਼ਿਆਂ ਦੇ ਖਿਲਾਫ ਪਹਿਲੇ ਲੈ ਲੈ ਛੱਡਣਦੇ ਆ ਜੱਜ ਥਾਣੇ ਦਾ ਘਰੋਹ ਕਰਾ ਵੀ ਇੰਟਰ ਦਾ ਡਿਸਪੋਇ ਨਹੀਂ ਹੁੰਦੀ ਘਰੋਹ ਕਰਾਂਗੇ ਜੀ ਬੰਦ ਕਰਾਂਗੇ ਥਾਣਾ ਉਥੇ ਲਾਂਗਾ ਬੰਦ ਕਰਾਂਗੇ ਜੀ ਜੇ ਸਚਾਈ ਸੱਚਾਈ ਇਹ ਆ ਕਿ ਉਹ ਬਲੈਕਮੇਲਰ ਬੰਦਾ ਠੀਕ ਹੈ ਜੀ ਜੁਹਾਲਤਾਨਾ ਜਿਲ੍ਹਾ ਤਰਨਤੰਨ ਰਹਿਣ ਵਾਲਾ ਜੀ ਇੱਥੇ ਕਦੀ ਆਇਆ ਨਹੀਂ ਸਾਡੇ ਜੀ ਫੋਨ ਤੇ ਮੈਨੂੰ ਬੰਦੇ ਛਡਾਉਣ ਬਾਰੇ ਕਹਿੰਦਾ ਸੀ ਮਹਾਰਾਜਨਾਮਾ ਇਹਨਾਂ ਦਾ ਚੱਲ ਰਿਹਾ ਵਾ ਪਿੰਡ ਵਾਲੇ ਪੰਚਾਇਤ ਵਾਲੇ ਖੜਦਗੇ ਕਹਿੰਦਾ ਜੇ ਮੈਨੂੰ ਬੰਦੇ ਨਾ ਦਿੱਤੇ ਤੇ ਮੈਂ ਚੈਨਲ ਵਾਲਿਆਂ ਨੂੰ 10000 ਰੁਪਇਆ ਦੇ ਕੇ ਤੁਹਾਡੀ ਝੂਠੀ ਵਾਇਰਲ ਵੀਡੀਓ ਵੀ ਕਰ ਸਕਦਾ ਮੈਜਰ ਕਰਦੇ ਮੈਨੂੰ ਕੀ ਮਤਲਬ ਮੈਂ ਉਸ ਦਿਨ ਇੱਥੇ ਨਹੀਂ ਸੀ ਜੀ ਮੈਂ ਉਸ ਦਿਨ ਇੱਥੇ ਮੇਰੇ ਫੋਨ ਤੇ ਮੇਰੇ ਕੀਤਾ ਬਿਲਕੁਲ ਤੁਸੀਂ ਸੱਚੇ ਜੀ ਮੈਂ ਉਸ ਦਿਨ ਬਟਾਲੇ ਸੀ ਮੈਂ ਸਾਰਾ ਕੁਝ ਬਟਾਲੇ ਦੀ ਲੋਕੇਸ਼ਨ ਵਗੈਰਾ ਸਾਰੀ ਘੜਾਈ ਹੈ ਆਪਣੀ ਮੈਂ ਉਸ ਦਿਨ ਬਟਾਲੇ ਸੀ ਤੁਹਾਡੇ ਮੁਤਾਬਕ ਤੁਹਾਡੇ ਉੱਤੇ ਲੱਗੇ ਅਲੀਗੇਸ਼ਨ ਸਾਰੇ ਝੂਠੇ ਨੇ ਝੂਠੇ ਕਹਦੇ ਹੈ ਕੋਈ ਗੱਲ ਹੀ ਨਹੀਂ ਜੀ ਝੂਠੇ ਜਦੋਂ ਮੈਂ ਹੈ ਹੀ ਨਹੀਂ ਬਟਾਲੇਆਂ ਤੇ ਇਹਨੇ ਪੈਸੇ ਕਿੱਦਾਂ ਹਵਾ ਚ ਕਿੱਦਾਂ ਪਹੁੰਚਾ ਦਿੱਤੇ ਠੀਕ ਹੈ ਠੀਕ ਨਹੀਂ ਨਾਲੇ ਕਹਿੰਦਾ ਮੈਂ ਪੱਤਰਕਾਰ ਨੂੰ ਪੈਸੇ ਦੇ ਕੇ ਚੈਨਲ ਵਾਲਿਆਂ ਨੂੰ 10000 ਰੁਪਏ ਦਾ ਖਬਰ ਲਵਾਵਾਂਗਾ ਠੀਕ ਹੈ ਕਿ ਉਹ ਸਾਬਤ ਕਰੇ ਹਾਂ ਸਾਬਤ ਕਰੇ ਤੁਹਾਡੇ ਕੋਈ ਦਕਾਢ ਨਹੀਂ ਹੈਗੀ ਉਹਦੀ ਕਦੀ ਹਟ ਗੋਣ ਨੂੰ ਕਾਰਨ ਤੇ ਬੋਲੇ ਜੋ ਜਿਹੜੀ ਮੇਰੇ ਮੇਰੇ ਪੈ ਬਾਰੇ ਮੰਗ ਕਰਦੇ ਕੋਈ ਰਿਕਾਰਡਿੰਗ ਹੈਗੀ ਨਹੀਂ ਦੇਖੋ ਜੀ ਉਹਨੇ ਕਿਹਾ ਕਿ ਤੁਹਾਡੇ ਹਾਲੇ ਤੇ ਲੱਗੇ ਸੀਸੀਟੀਵੀ ਕੈਮਰਾ ਦੀ ਜਾਂਚ ਕੀਤੀ ਜਾਵੇ ਉਦੋਂ ਰਿਕਾਰਡਿੰਗ ਕਢਾਈ ਜਾਵੇ ਰਿਕਾਰਡਿੰਗ ਕਢਾਈ ਜਾਵੇ ਜਦੋਂ ਮੈਂ ਹੀ ਨਹੀਂ ਇੱਥੇ ਹੈਗਾ ਸਾਡੇ ਅਕਸਰਾ ਕੋਲੋਂ ਮੰਗ ਕੀਤੀ ਹੈ ਦੇਖੀ ਜੀ ਉਹ ਉਹ ਸਾਡੇ ਅਕਸਰਾ ਦਾ ਕੰਮ ਆ ਜੀ ਬਿਲਕੁਲ ਉਹਨਾਂ ਕਢਾ ਲੈਣੀ ਹੈ ਠੀਕ ਫਿਰ ਜਦੋਂ ਮੈਂ ਹੀ ਨਹੀਂ ਇੱਥੇ ਹੈਗਾ ਤੁਹਾਨੂੰ ਮੈਂ ਬਾਰ ਬਾਰ ਦੱਸ ਰਿਹਾ ਜਗਵੀਰ ਪੱਤਰਕਾਰ ਨੇ ਵੀ ਦੱਸਿਆ ਤੁਸੀਂ ਕਿਉਂ ਨਹੀਂ ਵਿਸ਼ਵਾਸ ਕਰਦੇ ਫਿਰ ਠੀਕ ਹੈ ਸਰ ਠੀਕ ਹੈ ਜੀ ਠੀਕ ਨਹੀਂ ਮੇਰਾ ਨਾਮ ਹਰਦੀਪ ਸਿੰਘ ਆ ਜੀ ਵਾਸੀ 6816 ਕੀ ਮਸਲਾ ਜਿਹੜਾ ਵੀ ਅਕਸਪ੍ਰੈਸਮੈਂਟ ਕਰਦੇ ਆ ਭਾਜੀ ਇਹ ਗੱਲ ਇਹ ਨਹੀਂ ਆ ਵੀ ਮੈਂ ਨਾ ਪਰਸੋਂ ਆਪਣੇ ਰਿਸ਼ਤੇਦਾਰਾਂ ਦੇ ਮੇਰੇ ਘਰ ਆਏ ਇਹ ਦੋ ਜਣੇ ਤੇ ਮੇਰੇ ਹੋ ਰਿਸ਼ਤੇਦਾਰ ਤੇ ਮੈਂ ਆਪਣੇ ਰਿਸ਼ਤੇਦਾਰਾਂ ਨਾਲ ਗਿਆ ਬਰਾੜੀ ਪਿੰਡ ਮੈਂ ਜਦੋਂ ਬਰਾੜੀ ਪਿੰਡ ਗਿਆ ਤੇ ਉੱਥੇ ਮੇਰੇ ਦੋਸਤ ਦੇ ਦੋ ਮਿੱਤਰ ਫੜੇ ਆ ਤੇ ਉਹਨਾਂ ਦੇ ਘਰੇ ਗੱਡੀ ਰਹੇ ਉਹਨਾਂ ਗਿਆ ਵੀ ਤੇਰੇ ਦੋਸਤ ਇਤਰਾਫ ਫੜੇ ਆ ਗੱਲ ਬਾਤ ਆ ਤੇ ਥਾਣੇ ਵਾਲੇ ਛੱਡ ਨਹੀਂ ਦਿਆ ਐਸ ਐਚਓ ਤੇ ਜਾਣੀ ਉਹਾਨੂੰ ਲਾਰੇ ਦੇ ਲਾਰਾ ਲਾਉਂਦੇ ਆ ਜੀ ਹੁਣ ਛੜਦਾ ਘੜੀ ਨੂੰ ਛੜਦਾ ਤੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਵੀ ਚਲੇ ਜਾਣਾ ਕੋਈ ਚੱਕਰ ਨਹੀਂ ਬਾਜੀ ਮੈਂ 5:30 ਵਜੇ ਨਾ ਐਸ ਐਚਓ ਸਾਹਿਬ ਨੂੰ ਫੋਨ ਲਾਇਆ ਮੈਂ ਪਹਿਲਾਂ ਵੀ ਇੱਕ ਦੋ ਵਾਰ ਹੀ ਮਿਲਿਆ ਉਹਨਾਂ ਨੂੰ ਐਸ ਐਚਓ ਸਾਹਿਬ ਬਲਕਾਰ ਸਿੰਘ ਅੱਛਾ ਜੀ ਇਹ ਲੋਕ ਹੋ ਗਿਆ ਦੀ ਤੇ ਮੇਰੇ ਫੋਨ ਦੇ ਵਿੱਚ ਉਹਨਾਂ ਦਾ ਨੰਬਰ ਵੀ ਹੈਗਾ ਵਾ ਮੈਨੂੰ ਫੋਨ ਵੀ ਮੈਂ ਉਹਨਾਂ ਨਾਲ ਮੇਰੀ ਗੱਲ ਵੀ ਹੁੰਦੀ ਆ ਤੇ ਬਾਜੀ ਜਦੋਂ 5:30 ਵਜੇ ਉਹਨਾਂ ਨਾਲ ਮੇਰੀ ਗੱਲ ਹੋਈ ਤਾਂ ਉਹਨਾਂ ਨੇ ਮੇਰੇ ਕੋਲ 10000 ਦੀ ਮੰਗ ਕੀਤੀ ਮੈਂ ਇਹਨਾਂ ਨੂੰ ਕਿਹਾ ਵੀ ਸਰ ਜੀ ਕੋਈ ਚੱਕਰ ਨਹੀਂ ਉਹਨਾਂ ਕਹੇ ਗਾਕਾ ਜੀ ਤੂੰ ਬਾਹਰੋਂ ਆਇਆ ਹੱਡੇ ਨੇ ਕੀ ਲੈ ਉਹ ਭਾਜੀ ਕੋਈ ਪਰਚਾ ਆਇਆ ਵਾ ਅੱਛਾ ਜੀ ਦੋ ਪਾਰਟੀਆਂ ਪਹਿਲਾਂ ਹੱਡੀ ਪਾਰਟੀ ਨੇ ਪਰਚਾ ਕਰਾਇਆ ਵਾ ਮੁੜ ਕੇ ਨੇ ਐਸਐਚਓ ਨੇ ਉਹਨਾਂ ਨੂੰ ਪਹਿਲੇ ਲੇ ਕੇ ਕਰਾਸ ਬੰਦਿਆਂ ਹੱਡੇ ਦੇ ਪਰਚਾ ਕੀਤਾ ਵਾ ਕਰਾਸ ਨੇ ਪਰਚਾ ਹੱਡੇ ਦੇ ਕਰਕੇ 5:30 ਵਜੇ ਦੀ ਗੱਲ ਆ ਇਹ ਲੜਾਈ ਝਗੜੇ ਦਾ ਕੋਈ ਮਾਮਲਾ ਜੇ ਜੇ ਪਤਾ ਨਹੀਂ ਆ ਪੱਕਾ ਹੋਇਆ ਕਿ ਨਹੀਂ ਹੋਇਆ ਬੰਦੇ ਕਿਉਂ ਵੀ ਦੋ ਤਰ੍ਹਾਂ ਦੇ ਕੋਈ ਵੀ ਨਹੀਂ ਫੜਿਆ ਐਸਐਚਓ ਨੇ ਫੜ ਕੇ ਛੱਡ ਦਿੰਦਾ ਫੜ ਕੇ ਛੱਡ ਦਿੰਦਾ ਇਹ ਸਰ ਜੀ ਗੱਲ ਨਹੀਂ ਹੋਈ ਜਦੋਂ ਮੈਂ ਐਸਚੂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਵੀ ਮੰਗ ਮੇਰੇ ਕੋਲ 10000 ਰੁਪਏ ਦੀ ਕੀਤੀ ਉਹਨਾਂ ਨੇ ਮੈਂ ਕਿਹਾ ਚਲੋ ਸਰ ਜੀ ਮੇਰੇ ਦੋਸਤ ਛੱਡ ਦਿਓ ਕੋਈ ਚੱਕਰ ਨਹੀਂ ਮੈਂ 10000 ਰੁਪਏ ਦੇਣ ਨੂੰ ਤਿਆਰ ਹਾਂ ਕੋਈ ਗੱਲ ਨਹੀਂ ਮੰਗਦਾ ਉਹ ਤਰਾ 20000 ਮੈਂ ਕਿਹਾ ਸਰ ਜੀ ਮੈਂ 10 ਹੀ ਦੇ ਸਕਦਾ ਭਾਜੀ ਮੈਂ ਉੱਥੇ ਰੋਡ ਤੇ ਚੱਕਰ ਵੀ ਲਾਉਂਦਾ ਰਿਹਾ ਤੁਸੀਂ ਵੇਖ ਸਕਦੇ ਹੋ ਤੇ ਸੀਸੀ ਕੈਮਰੇ ਮੈਂ ਪੈਸੇ ਲੈਣ ਦੇ ਮਾਰੇ ਮੁੜ ਕੇ ਮੈਂ ਮੇਰੇ ਕੋਲ ਏਡੀਮ ਕਾਰਡ ਸੀ ਮੇਰੇ ਕੋਲ ਪੈਸੇ ਨਹੀਂ ਹੈਗੇ ਮੈਂ ਏਡੀਮ ਕਾਰਡ ਤੋਂ ਪੈਸੇ ਵੀ ਕਢਾਇਆ ਮੁੜ ਕੇ ਐਸਚੂ ਨੂੰ ਮੈਂ ਥਾਣੇ ਜਾ ਕੇ ਫੋ ਮੇਰਾ ਕਰੀਬੀ ਬੰਦਾ ਉਹ ਥਾਣੇ ਦੇ ਕੈਮਰੇ ਲੱਗੇ ਆ। ਪਾਜੀ ਮੈਂ ਥਾਣੇ ਦੇ ਬਾਹਰ ਆਇਆ ਸਿਵਲ ਵਰਦੀ ਦੇ ਵਿੱਚ ਹੀ ਬੰਦਾ ਉਹਨੇ ਮੇਰੇ ਕੋਲ 10000 ਰੁਪਇਆ ਲਿਆ ਤੇ ਐਸਐਚਰਮਾ ਫੇਰ ਫੋਨ ਲਾਇਆ। ਇਹ ਉਹਨਾਂ ਨੇ ਇੰਨੀ ਗੱਲ ਮੈਨੂੰ ਕਹੀ ਆ ਵੀ ਕਾਕਾ ਤੂੰ ਜਾ ਤੇਰੇ ਬੰਦੇ ਮਗਰੇ ਆ ਗਏ। ਪਾਜੀ ਮੈਂ ਫੇਰ ਆਪਣੀ ਰਿਸ਼ਤੇਦਾਰਾਂ ਦੇ ਘਰ ਚਲੇ ਗਿਆ। ਜਦੋਂ ਮੈਂ ਰਿਸ਼ਤੇਦਾਰਾਂ ਦੇ ਘਰ ਚਲੇ ਗਿਆ ਮੈਂ ਇਹਨੂੰ ਮੈਂ ਫੇਰ ਫੋਨ ਲਾਇਆ ਘੰਟੇ ਬਾਅਦ ਮਹਾ ਸਰ ਜੀ ਮੇਰੇ ਬੰਦੇ ਦੇ ਛੱਡ ਦਿਓ। ਇਹਨਾਂ ਕਿਹਾ ਕਾਕਾ ਕੋਈ ਨਹੀਂ ਛੱਡਦੇ ਨੇ। ਮੈਂ ਪਾਜੀ ਫੇਰ ਅੱਧੇ ਘੰਟੇ ਬਾਅਦ ਲਾਇਆ ਇਹਨ ਸਰ ਜੀ ਬਾਅਦ ਮੈਂ 9:30 ਵਜੇ ਥਾਣੇ ਦੇ ਵਿੱਚ ਗਿਆ ਸੀ ਸੀਸੀ ਕੈਮਰੇ ਦੀ ਚੈੱਕ ਕਰ ਸਕਦੇ ਮੈਂ ਫੋਨ ਕੀਤਾ ਮੈਂ ਕਿਹਾ ਸਰ ਜੀ ਅਸੀਂ ਜੋ ਤਾਹ ਕਹਿਆ ਸੀ ਤੁਹਾਡੇ ਤਾਬਿਆ ਦਾ ਰਹੇ ਸਾਡੇ ਬੰਦੇ ਦੇ ਦੇ ਦਿਓ ਇਹ ਆਂਦਾ ਤੈਨੂੰ ਬੰਦੇ ਦੀ ਮੈਂ ਦੇਣੀ ਹੈਗੇ ਮੈਂ ਕਿਹਾ ਸਰ ਜੀ ਚਲੋ ਕੋਈ ਗੱਲ ਨਹੀਂ ਮੈਂ ਕਿਹਾ ਸਵੇਰੇ ਹੀ ਫਿਰ ਸਾਹ ਦੇ ਪੇਸ਼ ਹੋਵਾਂਗੇ ਕੋਈ ਚੱਕਰ ਨਹੀਂ ਹੜ ਨਾ ਨਜਾਇਜ਼ ਹੁੰਦੀ ਆ ਬਾਅਦ ਦਿਨਾਂ 10-15 ਮਿੰਟ ਪਹਿਲੇ ਨਾਲ ਫਿਰ ਫੋਨ ਆ ਗਿਆ ਇਹ ਆਂਦੇ ਵੀ ਚਲੋ ਛੱਡ ਦਿੰਨੇ ਮੈਂ ਫੇਰ ਸਰ ਜੀ ਥਾਣੇ ਗਿਆ ਤੇ ਬੰਦੇ ਹੜੇ ਨੇ ਪੈਸੇ ਲੈ ਕੇ ਛੱਡ ਗੱਦੇ ਉਹਨੂੰ ਹਰਾਸਮੈਂਟ ਕੀਤਾ ਵਾ 5:30 ਵਜੇ ਮੈਂ ਪੈਸੇ ਦਿੱਤੇ ਆ 10 ਵਜੇ ਜਾ ਕੇ ਨੇ ਬੰਦੇ ਛੱਡੇ ਆ ਤੇ ਨੇ ਸਰ ਜੀ ਗਾਲੀ ਗਲੋਚ ਕੀਤੀ ਬਾਅਦ ਮੈਂ ਫੇਰ ਫੋਨ ਮਹਾ ਸਰ ਜੀ ਤੋਂ ਚੰਗੀ ਨਹੀਂ ਕੀਤੀ ਤੇ ਨੇ ਬਾਅਦ ਮੇਰੇ ਨਾਲ ਗਰਤ ਸ਼ਬਦਾਂ ਲਈ ਵਰਤੀ ਆ ਇਹਨੇ ਕਿਹਾ ਵੀ ਮੈਂ ਐਸਚੋ ਲੱਗਾ ਇੱਥੇ ਇੰਨੇ ਪਿੰਡਾਂ ਦਾ ਤੂੰ ਕੌਣ ਹੈ ਮੇਰੇ ਨਾਲ ਵੱਧ ਘੱਟ ਗੱਲ ਕੀਤੀ ਉਹਨੇ ਕਿਹਾ ਤੇਰੇ ਤੋਂ ਮਹੌਨੇ ਪਰਚਾ ਕੱਢ ਸਕਦਾ ਇਸੇ ਟਾਈਮ ਤੇ ਸਰ ਜੀ ਮੈਂ ਚੁੱਪ ਕਰਕੇ ਘਰ ਨੂੰ ਆ ਗਿਆ ਮੈਂ ਅਗਲੇ ਦਿਨ ਕੋਈ ਗੱਲ ਨਹੀਂ ਕੀਤੀ ਇਹ ਫੇਰ ਬੰਦਿਆਂ ਨੂੰ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕਰਦਾ ਤੇ ਸਰ ਜੀ ਕਿ ਬਾਰਡਰ ਏਰੀਆ ਦੇ ਵਿੱਚ ਲੱਗਾ ਤੁਹਾਨੂੰ ਪਤਾ ਨਸ਼ਿਆਂ ਦਾ ਕਿੰਨਾ ਜੇ ਅੱਜ ਨੇ ਮੇਰੇ ਤੋਂ ਇੰਨੇ ਪੈਸੇ ਲਿਆ ਆ ਮੁੰਡਾ ਗਵਾਹ ਆ ਇਹ ਨੂੰ ਇਹ ਮੇਰੇ ਨਾਲ ਸੀ ਗੱਡੀ ਦੇ ਵਿੱਚ ਇਹਨੂੰ ਪੁੱਛ ਲੈ ਵੀ 10000 ਰੁਪਏ ਦਿੱਤਾ ਇਹਨੂੰ ਕੋ ਨਹੀਂ ਦਿੱਤਾ ਸਾਡੇ ਪਹੇ ਨੇ ਦੇ ਗੇ ਵੀ ਇਹਨੂੰ ਖੱਜਲ ਖਰਾਬੀ ਕੀਤੀ ਆ ਤੇ ਇੱਕ ਬਾਰਡਰ ਏਰੀਆ ਵਾ ਨਸ਼ਿਆਂ ਦਾ ਤੁਹਾਨੂੰ ਪਤਾ ਵੀ ਕਿੰਨਾ ਮੁੱਦਾ ਚੱਲਣ ਲਿਆ ਭਾਜੀ ਹੋ ਸਕਦਾ ਕੋਈ ਨਾ ਕੋਈ ਕੇਸ ਹੁੰਦਾ ਰਹਿੰਦਾ ਹੋ ਸਕਦਾ ਉਹਨਾਂ ਨੂੰ ਵੀ ਪੈਸੇ ਲੈ ਕੇ ਛੱਡਦਾ ਹੋਵੇ ਬਾਕੀ ਭਾਜੀ ਮੇਰੇ ਤੋਂ ਸਬੂਤ ਹੋਰ ਵੀ ਹੈਗੇ ਆ ਮੈਂ ਇਕੱਠੇ ਰਿਆ ਕਰਨ ਵੀ ਮੈਂ মিডিਆ ਦੇ ਵਿੱਚ ਹੀ ਲਿਆ ਕੇ ਰੱਖੂੰਗਾ ਕੋਈ ਵੀ ਪ੍ਰੋਬਲਮ ਨਹੀਂ ਕਰਦਾ ਤੁਹਾਡੇ ਕਾਨੂੰਨ ਹੈ ਬਾਹਰ ਹੈ ਇੱਕ ਵਾਰ ਮੰਗ ਇਹੋ ਕਰਦੇ ਸਸਪੈਂਡ ਹੋਣਾ ਚਾਹੀਦਾ ਇੱਥੇ ਕਾਰਵਾਈ ਹੋਣੀ ਚਾਹੀਦੀ ਆ ਇਹਨੂੰ ਬਾਰਡਰ ਏਰੀਆ 'ਚ ਕੋਈ ਅਧਿਕਾਰ ਨਹੀਂ ਹੈਗਾ ਜੀ ਮਤ ਤੁਹਾਡੇ ਕਹਿਣ ਦਾ ਮਤਲਬ ਕੀ ਜੇਕਰ ਲੋਕੋ ਦੇ ਥਾਣੇ ਵਿੱਚ ਜਿਹੜੇ ਪੱਤਰਾਂ ਦਾ 10000 ਦੇ ਵਿੱਚ ਖਾਰੇ ਹੋ ਸਕਦਾ ਹੋ ਜਾਊਗਾ ਜੀ ਪੈਸੇ ਦੋ ਕਿਉਂ ਨਹੀਂ ਹੋਊਗਾ ਉਹਦੇ ਵਾਜਾ ਮਾਰਨਦੇ ਨੂੰ ਫੋਨ ਕਰੋ ਨੇ ਕਹਿੰਦਾ ਉਹ ਉਹਨੇ ਬੰਦੇ ਰੱਖੇ ਪਾਸੇ ਉਸੇਲੇ ਉਹਨੂੰ ਮਿਲ ਕੇ ਪੈਸੇ ਦੋ ਕੋਈ ਰਿਕਾਰਡਿੰਗ ਵਗੈਰਾ ਹੈਗੀ ਹੈ ਜਿਹੜੀ ਅੱਜ ਉਹਨਾਂ ਨਾਲ ਗੱਲਬਾਤ ਹੋਈ ਹੈ ਬਾਜੀ ਰਿਕਾਰਡਿੰਗ ਨਹੀਂ ਮੇਰੇ ਫੋਨ ਤੇ ਲੱਗੀ ਮੈਂ ਸੋਚਿਆ ਮੈਂ ਕਿਹਾ ਜੇ ਪੈਸੇ ਦੇ ਕੇ ਕੰਮ ਕਰ ਤੇ ਤੁਸੀਂ ਵੇਖ ਸਕਦੇ ਜੇ ਮੇਰੀ ਫੋਨਾਂ ਦੇ ਗੱਲ ਉਹਦੇ ਨਾਲ ਹੁੰਦੀ ਆ ਕਿ ਨਹੀਂ ਤੇ ਸਰਦਿਆਂ ਨੇ ਕੋਈ ਨਸ਼ਾ ਕੀਤਾ ਹੈ ਮੇਨਾਂ ਨੇ ਮੇਰੀ ਸ਼ਾਂ ਦੇ ਖਿਲਾਫ ਬੋਲਿਆ ਹੈ ਤੇ ਗਲਤ ਬੋਲਿਆ ਹੈ ਮੈਂ ਇਸ ਵੇਰੇ ਐਸਐਸਪੀ ਸਾਹਦੇ ਵੀ ਪੇਸ਼ ਹੋਣਾ ਵਾਂ ਤੇ ਡੀਏਜੀ ਸਾਹਿਬ ਦੇ ਵੀ ਪੇਸ਼ ਹੋਣਾ ਵਾਂ ਉਹਨਾਂ ਦੇ ਧਿਆਨ ਚ ਮਾਮਲਾ ਲਿਆਉਣਾ ਵਾਂ ਉਤਰਾ ਮੈਂ ਐਸਐਸਪੀ ਸਾਹ ਨੂੰ ਵਟਸਐਪ ਆਪਣੀ ਰਿਪੋਰਟ ਕੀਤੀ ਆ ਉਹਨਾਂ ਦੇ ਮਾਮਲਾ ਵੀ ਧਿਆਨ ਚ ਰਹਿਣਾ ਤੇ ਬੰਦੀ ਕਾਨੂੰਨੀ ਕਾਰਵਾਈ ਕਰਨੀ ਹੈ ਜੇ ਨਾ ਹੋਈ ਤੇ ਅਸੀਂ ਥਾਣਾ ਬੰਦ ਕਰਾਂਗੇ ਜੀ ਮੈਂ ਕਿਸਾਨ ਪਾਰਟੀ ਨਾਲ ਗੱਲ ਕਰਕੇ ਕਿਸਾਨ ਜਥੇਬੰਦੀਆਂ ਨਾਲ ਤੇ ਇਹਦੇ ਬਾਰੇ ਨਾਰੇਬਾਜੀ ਕਰਾਂਗੇ ਇਸ ਤਰ੍ਹਾਂ ਦੇ ਬੰਦ ਕਰਾਂਗੇ ਜੀ ਕੰਮ ਇੱਥੇ ਗੁੰਡਾਗਰਦੀ ਪੂਰੀ ਆਉਂਦੀ ਨਸ਼ੇ ਦੇ ਖਿਲਾਫ ਪਹਿਲੇ ਲੈ ਲੈ ਛੱਡਣਦੇ ਆ ਜੱਜ ਖਾਨੇ ਦਾ ਘਰੋਹ ਕਰਾ ਵੀ ਇੰਦਰ ਦਾ ਡਿਸਪਲਏ ਨਹੀਂ ਹੁੰਦੀ ਘਰੋਹ ਕਰਾਂਗੇ ਜੀ ਬੰਦ ਕਰਾਂਗੇ ਥਾਣਾ ਉੱਥੇ ਲਾਂਗਾ ਬੰਦ ਕਰਾਂਗੇ ਜੀ ਜੇ ਸਚਾਈ ਸੱਚਾਈ ਇਹ ਆ ਕਿ ਉਹ ਬਲੈਕਮੇਲਰ ਬੰਦਾ ਠੀਕ ਹੈ ਜੀ ਚੁਬਾਲਤਾਂ ਜਿਲ੍ਹਾ ਤਰਨਤੰਦ ਰਹਿਣ ਵਾਲਾ ਜੀ ਇੱਥੇ ਕਦੀ ਆਇਆ ਨਹੀਂ ਸਾਡੇ ਜੀ ਫੋਨ ਤੇ ਮੈਨੂੰ ਬੰਦੇ ਛਡਾਉਣ ਬਾਰੇ ਕਹਿੰਦਾ ਹੈ ਮਹਾਰਾਜ ਨਾਮ ਇਹਨਾਂ ਦਾ ਚੱਲ ਰਿਹਾ ਵਾ ਪਿੰਡ ਵਾਲੇ ਪੰਚਾਇਤ ਵਾਲੇ ਖੜਨਗੇ ਕਹਿੰਦਾ ਜੇ ਮੈਨੂੰ ਬੰਦੇ ਨਾ ਦਿੱਤੇ ਤੇ ਮੈਂ ਚੈਨਲ ਵਾਲਿਆਂ ਨੂੰ ਤਰਪਈਆ 10000 ਦੇ ਕੇ ਤੁਹਾਡੀ ਝੂਠੀ ਵਾਇਰਲ ਵੀਡੀਓ ਵੀ ਕਰ ਸਕਦਾ ਮੈਂ ਯਰ ਕਰਦੇ ਮੈਨੂੰ ਮਤਲਬ ਮੈਂ ਉਸ ਦਿਨ ਇੱਥੇ ਨਹੀਂ ਸੀ ਜੀ ਮੈਂ ਉਸ ਦਿਨ ਇੱਥੇ ਮੇਰੇ ਫੋਨ ਤੇ ਮੇਰੇ ਕੀਤਾ ਬਿਲਕੁਲ ਤੁਸੀਂ ਸੱਚੇ ਜੀ ਮੈਂ ਉਸ ਦਿਨ ਪਟਾਲੇ ਸੀ ਮੈਂ ਸਾਰਾ ਕੁਝ ਪਟਾਲੇ ਦੀ ਲੋਕੇਸ਼ਨ ਵਗੈਰਾ ਸਾਰੀ ਘਟਾਈ ਹੈ ਆਪਣੀ ਮੈਂ ਉਸ ਦਿਨ ਪਟਾਲੇ ਸੀ ਤੁਹਾਡੇ ਮੁਤਾਬਕ ਤੁਹਾਡੇ ਉੱਤੇ ਲੱਗੇ ਅਲੀਗੇਸ਼ਨ ਸਾਰੇ ਝੂਠੇ ਨੇ ਝੂਠੇ ਕਹਦੇ ਕੋਈ ਗੱਲ ਹੀ ਨਹੀਂ ਗਈ ਜੀ ਝੂਠੇ ਜਦੋਂ ਮੈਂ ਹੈ ਨਹੀਂ ਬਟਾਲਿਆ ਤੇ ਇਹਨੇ ਪੈਸੇ ਕਿੱਦਾਂ ਹਵਾ ਚ ਕਿੱਦਾਂ ਪਹਛਾੜਤੇ ਠੀਕ ਹੈ ਠੀਕ ਨਹੀਂ ਨਾਲੇ ਕਹਿੰਦਾ ਮੈਂ ਪੱਤਰਕਾਰ ਨੂੰ ਪੈਸੇ ਦੇ ਕੇ ਚੈਨਲ ਵਾਲਿਆਂ ਨੂੰ 10000 ਰੁਪਏ ਦਾ ਖਬਰ ਲਵਾਵਾਂਗਾ ਠੀਕ ਹੈ ਜੀ ਉਹ ਸਾਬਤ ਕਰੇ ਆਹ ਸਾਬਤ ਕਰ ਤਾਡੇ ਕੋਈ ਦਕਾਢੀ ਹੈਗੀ ਉਹਦੀ ਕਾਦੀ ਸਾਡੇ ਕੋਲ ਕੋਈ ਕਾਰਜ ਦੇ ਵਿੱਚ ਬੋਲਿਓ ਜਿਹੜੀ ਮੇਰੇ ਮੇਰੇ ਫੇਰ ਇਹ ਬਾਰੇ ਮੰਗ ਕਰਦੇ ਦੀ ਕੋਈ ਰਿਕਾਰਡਿੰਗ ਹੈਗੀ ਨਹੀਂ ਦੇਖੋ ਜੀ ਉਹਨੇ ਕਿਹਾ ਕਿ ਤੁਹਾਡੇ ਆਲੇ ਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾਵੇ ਉਤੋਂ ਰਿਕਾਰਡਿੰਗ ਕਢਾਈ ਜਾਵੇ ਰਿਕਾਰਡਿੰਗ ਕਢਾਈ ਜਾਵੇ ਜਦੋਂ ਮੈਂ ਹੀ ਨਹੀਂ ਇੱਥੇ ਹੈਗਾ ਅਕਸਰਾ ਕੋਲੋਂ ਮੰਗ ਕੀਤੀ ਹੈ ਦੇਖੋ ਜੀ ਉਹ ਉਹ ਸਾਡੇ ਅਕਸਰਾ ਦਾ ਕੰਮ ਆ ਉਹਨਾਂ ਕਢਾ ਲੈਣੀ ਹੈ ਫਿਰ ਜਦੋਂ ਮੈਂ ਹੀ ਨਹੀਂ ਇੱਥੇ ਹੈਗਾ ਤੁਹਾਨੂੰ ਮੈਂ ਬਾਰ-ਬਾਰ ਦੱਸ ਰਿਹਾ ਜਗਵੀਰ ਪੱਤਰਕਾਰ ਨੇ ਵੀ ਦੱਸਿਆ ਤੁਸੀਂ ਕਿਉਂ ਨਹੀਂ ਵਿਸ਼ਵਾਸ ਕਰਦੇ ਫਿਰ ਠੀਕ ਹੈ ਸਰ ਠੀਕ ਹੈ ਜੀ ਠੀਕ ਹੈ ਨੀ ਮੇਰਾ ਨਾਮ ਹਰਦੀਪ ਸਿੰਘ ਹੈ ਜੀ ਵਾਸੀ 8616 ਕੀ ਮਸਲਾ ਜਿਹੜਾ ਤੁਸੀਂ ਅਜਿਹਾ ਪ੍ਰੈਸ ਕੌਂਫਰੰਸ ਕਰਦੇ ਹੋ ਭਾਜੀ ਇਹ ਗੱਲ ਇਹ ਨਹੀਂ ਆ ਵੀ ਮੈਂ ਨਾ ਪਰਸੋਂ ਆਪਣੇ ਰਿਸ਼ਤੇਦਾਰਾਂ ਦੇ ਮੇਰੇ ਘਰ ਆਏ ਸੇ ਦੋ ਜਣੇ ਤੇ ਮੈਂ ਹੋਰ ਰਿਸ਼ਤੇਦਾਰ ਤੇ ਮੈਂ ਆਪਣੇ ਰਿਸ਼ਤੇਦਾਰਾਂ ਦੇ ਗਿਆ ਬਰਾੜੀ ਪਿੰਡ ਮੈਂ ਜਦੋਂ ਬਰਾੜੀ ਪਿੰਡ ਗਿਆ ਤੇ ਉੱਥੇ ਮੇਰੇ ਦੋਸਤੇ ਦੋ ਮਿੱਤਰ ਫੜੇ ਆ ਤੇ ਉਹਨਾਂ ਦੇ ਘਰੇ ਗੱਡੀ ਲਏ ਉਹਨਾਂ ਨੇ ਕਿਹਾ ਵੀ ਤੇਰੇ ਦੋਸਤ ਇਤਰਾਫ ਫੜੇ ਹਾਂਜੀ ਮੈਨੂੰ ਭਾਈ ਆਪਣਾ ਨਾਮ ਦੱਸ ਕੇ ਤੇ ਕੀ ਮਸਲਾ ਆ ਕੀ ਵਿਸ਼ੇ ਨਾਲ ਸਾਨੂੰ ਪੱਤਰ ਸੀ ਕਿਥੋਂ ਆਸੀ ਠਠੀ ਕੀ ਮਸਲਾ ਜਿਹੜੀ ਅੱਜ ਦੀ ਪ੍ਰੈਸ ਕੌਂਫਰੰਸ ਹੋਈ ਪਰ ਇਹ ਜਿਵੇਂ ਮੈਂ ਵਾਹ ਇਹੋ ਜਿਹੇ ਐਸਾ ਜਿਹੜੇ ਕਾਰਵਾਈ ਹੋਈ ਹੈ ਜੀ ਆ ਕਿਹੜਾ ਖਾਣਾ ਸੀ ਇਹ ਲੋਕੋ ਕੇ ਤੇ ਕੀ ਹੋਇਆ ਕੀ ਸੀ ਤੁਹਾਡਾ ਕੀ ਇਹਨੇ ਪਹਿਲੇ ਕਿਰੇ ਹਮ ドライਟਨ ਘਾਇਆ ਵਾਲਾ ਸਾਡੇ ਬੰਦੇ ਨੂੰ ਰਾਸਮੈਂਟ ਕੀਤਾ ਨੇ 5 ਵਜੇ ਨੇ ਪਹਿਲੇ ਲਿਆ ਤੇ ਰਾਸ 10 ਵਜੇ ਨੇ ਬੰਦੇ ਛੱਡੇ ਆ ਤੇ ਬਾਅਦ ਫੇਰ ਇਹਨੇ ਹੰਨ ドライਟਨ ਘਾਇਆ ਰੰਦਾ ਮੈਂ ਪਰਚਾ ਦੇ ਨੂੰ ਮੈਂ ਉਹ ਕਰ ਦੂੰਗਾ ਜੇ ਕਰ ਦੂੰਗਾ ਪੂਰੀ ਕੀਤੀ ਨੇ ਗੁੰਡਾ ਕਰਦੀ ਨੇ ਹਾਂਜੀ ਮੇਰੇ ਭਾਈ ਆਪਣਾ ਨਾਮ ਦੱਸ ਕੇ ਤੇ ਕੀ ਮਸਲਾ ਬਾਹਰ ਕੀ ਇਫਸਾਨਾ